ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਇਹ ਪਿੰਡ ਚੋਟੀਆਂ ਆ ਗਿਆ ਸੱਜਣੋ, ਤਹਿਸੀਲ ਧਰਮਕੋਟ ਆ ਗਈ ਤੇ ਜ਼ਿਲ੍ਹਾ ਮੋਗਾ ਆ ਗਿਆ, ਤੇ ਨੇੜੇ ਆ ਜਾਂਦਾ ਫਤਿਹਗੜ੍ਹ, ਪੰਜਤੂਰ, ਲੋਹੀਆਂ, ਇਹਦੇ ਨੇੜਲੇ ਸ਼ਹਿਰ ਆ। ਤੇ ਸੋਨੂੰ ਚੋਟੀਆਂ ਵਾਲੇ ਸੱਜਣ ਨੂੰ ਮਿਲਾ ਦਿਆਂਗੇ ਤੁਹਾਨੂੰ। ਅੱਜ 10 ਵਿਕਰੀ ਵਾਲੀਆਂ ਰਹਿਣਗੀਆਂ ਇਸ ਘਰੇ ਝੋਟੀਆਂ ਮੱਝਾਂ ਟੌਪ ਕੁਆਲਿਟੀ ਦੀਆਂ। ਅੱਜ ਇੱਕ ਬੂਰੀ ਵੀ ਆ, ਇੱਕ ਬੂਰੀ ਮਗਰਲੀ ਵੀਡੀਓ 'ਚ ਵੀ ਵਿਖਾਤੀ ਸੀ ਤੁਹਾਨੂੰ ਟੌਪ ਕੁਆਲਿਟੀ ਦੀ। ਇਹ ਵੀ ਝੋਟੀ ਚੰਗੇ ਕੱਦ ਕਾਠ ਵਾਲੀ, ਉੱਚੀ ਵੱਡੀ ਆ। ਬਾਕੀ ਕਿੰਨਾ ਦੁੱਧ, ਉਹ ਗੱਲਾਂ ਬਾਤਾਂ ਆਪਾਂ ਮਾਲਕਾਂ ਤੋਂ ਪੁੱਛਾਂਗੇ। ਜਿਹੜੀ ਪਸੰਦ ਆ ਗਈ ਉਹ ਇਹਨਾਂ ਦੀ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਸੱਜਣ ਖਰੀਦਦਾ ਉਹਦੀ ਆਪਦੀ ਤਸੱਲੀ ਆ। ਦੇਖੋ, ਬਾਕੀ ਇਹਨਾਂ ਨੇ ਵੀ ਰਕਮ ਖਰਚ ਕੇ ਸੱਜਣੋ ਫੇਰ ਏਡੇ ਏਡੇ ਜਾਨਵਰ ਕਿੱਲਿਆਂ ਤੇ ਆਉਂਦੇ ਆ, ਤੇ ਤੁਸੀਂ ਵੀ ਪੈਸੇ ਖਰਚਨੇ, ਤੁਸੀਂ ਵੀ ਆਪਦੀ ਕਰਿਆ ਕਰੋ ਤਸੱਲੀ। ਤੁਹਾਡਾ ਵੱਡਾ ਧੰਨਵਾਦ। ਆਜੋ ਲਈਏ ਜਾਣਕਾਰੀ ਸੋਨੂੰ ਚੋਟੀਆਂ ਵਾਲੇ ਭਰਾ ਤੋਂ। ਸੋਨੂੰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੇ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ।
ਬੜੀ ਕਿਰਪਾ, ਹਾਂ ਬੜੀ ਕਿਰਪਾ ਗੁਰੂ ਰਾਮਦਾਸ ਦੀ, ਬਾਬਾ ਦੀਪ ਸਿੰਘ ਦੀ। ਕੱਲ ਵੇਖਿਆ ਮੇਲਾ?
ਹਾਂਜੀ ਹਾਂਜੀ ਹਾਂਜੀ, ਮੇਲਾ ਵੇਖਿਆ, ਰੌਣਕ ਮੇਲਾ।
ਚਲੋ ਚੰਗੀ ਗੱਲ, ਹਾਂ ਵੇਖਣਾ ਚਾਹੀਦਾ, ਵੇਖਣਾ ਚਾਹੀਦਾ।
ਚਲੋ ਹਾਂ, ਜਿੱਤਾਂ ਹਾਰਾਂ ਦਾ ਮੁਕੱਦਰ ਆ, ਪਰ ਚਲੋ ਜਾਣਾ ਚਾਹੀਦਾ ਹਨਾ, ਜਵਾਕਾਂ ਨੂੰ ਸ਼ੌਂਕ ਪੈਂਦਾ, ਕਿੰਨੀਆਂ ਚੀਜ਼ਾਂ ਆ ਜਾਂਦੀਆਂ ਹਨਾ।
ਹਾਂਜੀ ਹਾਂ, ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਤਾਂ ਚੱਲਦਾ ਹੀ ਰਹਿੰਦਾ ਜੀ ਸੰਸਾਰ, ਜਾਣਾ ਚਾਹੀਦਾ, ਵੇਖਣਾ ਚਾਹੀਦਾ ਜ਼ਰੂਰ। ਹਾਂਜੀ ਹਾਂਜੀ, ਵਧੀਆ, ਹਾਂ ਬਹੁਤ ਵਧੀਆ ਹੋ ਗਿਆ। 10 ਸੰਧੂ ਸਾਹਿਬ ਸੂਈਆਂ ਆਪਣੇ ਕੋਲ।
ਓਕੇ,
ਹਾਂ, ਮਹਾਰਾਜ ਦੀ ਕਿਰਪਾ ਨਾਲ ਤਾਜ਼ੀਆਂ ਸੂਈਆਂ, 13 14 14 ਕਿਲੋ ਦੁੱਧ ਦੇਣ ਵਾਲੀਆਂ, ਕੁਛ ਬੌਲੇ ਤੇ ਨੇ।
ਠੀਕ ਆ,
ਤੇ ਇੱਕ ਬੇਨਤੀ ਹੱਥ ਜੋੜ ਕੇ ਵੀਰਾਂ ਨੂੰ, ਪਹਿਲਾਂ ਜਿੰਨੇ ਮੈਂਹ ਲੈਣੀ ਸਾਈ ਉਹਨੇ ਪਾਉਣੀ, ਜਿੰਨੇ ਸਲਾਹਾਂ ਕਰਨੀਆਂ ਉਹਨੇ ਸਾਈ ਨਹੀਂ ਪਾਉਣੀ।
ਹਾਂ ਠੀਕ ਆ।
ਠੀਕ ਹੈ ਜੀ, ਹੱਥ ਜੋੜ ਕੇ ਪਹਿਲੋਂ ਬੇਨਤੀ ਆ, ਦੋ ਤਿੰਨ ਵਾਰੀ ਵੀਡੀਓ ਵੇਖ ਲਓ, ਜਿੰਨੇ ਆਣ ਕੇ ਇਹਦੀਆਂ ਸਕੀਮਾਂ ਲਾਉਣੀਆਂ, ਇਹਦਾ ਸਿੰਗ ਨਹੀਂ ਚੰਗਾ, ਇਹਦਾ ਥਣ ਨਹੀਂ ਚੰਗਾ, ਜਾਂ ਇਹ ਵੱਡੀ ਹੈ ਛੋਟੀ, ਉਹਨੇ ਸਾਈ ਨਹੀਂ ਪਾਉਣੀ ਬਿਲਕੁਲ ਸਰ।
ਜਾਂ ਫਿਰ ਇੱਥੇ ਆ ਜੇ, ਪਹਿਲਾਂ ਵੇਖ ਲਵੇ ਫੇਰ ਸਾਈ ਦੇਵੇ।
ਹਾਂ, ਜਾਂ ਇੱਥੇ ਆ ਜੇ, ਕੋਈ ਗੱਲ ਨਹੀਂ, ਇੱਥੇ ਆਣ ਕੇ ਪਹਿਲ ਹਾਂ ਦੋ ਤਿੰਨ ਵਾਰੀ ਵੀਡੀਓ ਵੇਖ ਕੇ ਸਾਈ ਪਾਉਣੀ, ਮਗਰੋਂ ਸਾਈ ਪਾ ਕੇ ਨਹੀਂ ਕਹਿਣਾ ਵੀ ਇਹ ਵੱਡੀ ਸੀ, ਇਹ ਛੋਟੀ ਸੀ, ਅਸੀਂ ਵੇਖੀ ਨਹੀਂ, ਇਹਦਾ ਸਿੰਗ ਨਹੀਂ ਵੇਖਿਆ, ਇੰਜ ਨਹੀਂ ਵੇਖਿਆ। ਸਾਰੀ ਵੀਡੀਓ ਸੰਧੂ ਸਾਹਿਬ ਲੰਘ ਜਾਂਦੀ, ਸ਼ਾਮ ਨੂੰ ਪੰਜ ਚਾਰ ਜਣੇ ਵੀਰ ਆ ਜਾਂਦੇ, ਛਿੰਦਿਆ ਤੋਂ ਵੀ ਵੇਖ, ਗੁਰਨਾਮ ਤੋਂ ਵੀ ਵੇਖ, ਪਤਾ ਕਿਸੇ ਨੂੰ ਵੀ ਨਹੀਂ ਹੁੰਦਾ।
ਹਾਂ, ਆਪਣੀਆਂ ਵੀ ਰਕਮ ਲਾ ਕੇ ਯਾਰ ਲਈਆਂ, ਆਪਾਂ ਕਿਹੜਾ ਕਮਲੇ ਆ।
ਠੀਕ ਹੈ ਜੀ, ਹਾਂ ਆਪਣੀ ਰਕਮ ਲਾ ਕੇ। ਹਾਂਜੀ, ਤੇ ਹਾਂ ਕਮਲੇ ਜੀ ਸੀ, ਤਸੱਲੀ ਕਰਕੇ ਲਈ, ਤਸੱਲੀ ਕਰਕੇ ਲੈਣ। ਨਾ ਗੁਰਨਾਮ ਨੂੰ ਪਤਾ ਹੁੰਦਾ, ਨਾ ਛਿੰਦੇ ਨੂੰ ਪਤਾ। ਮੱਝ ਗਾਹਕ ਨੇ ਲੈਣੀ ਹੁੰਦੀ ਤੇ ਛਿੰਦਾ ਵਰਗੇ ਐਵੇਂ ਕਹਿ ਦਿੰਦਾ ਥਣ ਨਹੀਂ ਸਹੀ ਜਾਂਦਾ।
ਇਹਦਾ ਥਾਨ ਨਹੀਂ ਸਹੀ, ਜਦੋਂ ਜ਼ਿਆਦੇ ਜਣੇ ਆ ਨਾ ਉਦੋਂ ਕੰਮ ਖਰਾਬ ਹੋ ਜਾ।
ਠੀਕ ਹੈ ਜੀ, ਹਾਂ ਹੱਥ ਜੋੜ, ਹਾਂ ਹੱਥ ਜੋੜ ਕੇ ਬੇਨਤੀ ਵੀ ਸਲਾਹ ਜਿੰਨੇ ਕਰਨੀ ਵੀਡੀਓ ਵੇਖ ਕੇ ਪਹਿਲੋਂ ਵਿਖਾਓ, ਤਿੰਨ ਚਾਰ ਵਾਰ ਫਿਰ ਸਾਈ ਪਾਉਣੀ ਹੈ,
ਆ ਛਿੰਦੇ ਗੁਰਮੀਤ ਨੂੰ ਪਹਿਲਾਂ ਵਿਖਾ ਲਓ।
ਪਹਿਲੋਂ ਵਿਖਾ ਲਓ। ਹਾਂ, ਮਗਰੋਂ ਨਹੀਂ ਛਿੰਦੇ ਗੁਰਨਾਮ ਦੀ ਸਲਾਹ ਚੱਲਣ ਦੇਣੀ, ਬਾਅਦ ਚ ਨਾ ਮੇਰਾ ਵੀਰ ਕੋਈ ਗੁੱਸਾ ਕਰੇ, ਹੱਥ ਜੋੜ ਕੇ ਬੇਨਤੀ ਉਹਨੂੰ।
ਹਾਂ, ਆਪਾਂ ਤਾਂ ਬੇਨਤੀ ਕਰ ਸਕਦੇ ਹਾਂ।
ਠੀਕ ਹੈ ਜੀ, ਪਹਿਲੋਂ ਸਰ ਬੇਨਤੀ ਕਰਦੇ ਹੱਥ ਜੋੜ ਕੇ ਉਹਦੇ ਅੱਗੇ, ਛਿੰਦੇ ਗੁਰਨਾਮ ਨੂੰ ਵੀ ਵੀਰ ਨੂੰ, ਠੀਕ ਨਾ, ਗੁੱਸਾ ਵੀ ਨਾ ਕਰੇ ਮੇਰਾ ਵੀਰ।
ਹਾਂ
ਠੀਕ ਹੈ ਜੀ, ਹਾਂ ਹੱਥ ਜੋੜ ਕੇ ਬੇਨਤੀ।
ਹਾਂ, ਤੇ ਐਡਰੈਸ ਦੇ ਦਈਏ ਮਾੜਾ ਜਿਹਾ।
ਆਪਣਾ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਨੰਬਰ 9859817707। ਮੁੰਡਾ ਹੱਸਦਾ ਅੱਜ ਨਿੱਕਾ ਜਿਹਾ ਵੀ ਕਿ ਮੁੰਡੇ ਗੱਲਾਂ ਕਿਹੋ ਜਿਹੀ ਮੁੜ ਕੇ ਸੰਧੂ ਸਾਹਿਬ ਵੀਡੀਓ ਲੰਘ ਜਾਂਦੀ ਅੱਧੀ।
ਠੀਕ ਆ ਯਾਰ, ਪਤਾ ਕੀ ਗੱਲ ਆ, ਤੁਹਾਨੂੰ ਆਪਣੀ ਵੀ 5 ਰੁਪਈਆਂ ਦੀ ਲਾਈ ਹੁੰਦੀ ਆ, ਅਗਲਾ ਆ ਕੇ ਸਿਆਣਾ ਬਣ ਜਾਂਦਾ।
ਹਾਂ ਹਾਂ, 5 ਰੁਪਏ ਇੱਕ ਇੱਕ ਮੈਂ ਤੇ 10-10 ਫੋਨ ਆ ਜਾਂਦੇ, ਕਿਸੇ ਦਾ 50 ਫੋਨ ਆ ਜਾਂਦੇ ਕਈਆਂ ਮਈਆਂ ਦੇ ਸੰਧੂ ਸਾਹਿਬ।
ਹਾਂ, ਆ ਜਾਂਦੇ ਆ ਜਾਂਦੇ, ਤੇ ਆਪਾਂ ਮੁੜ ਕੇ ਅਗਲੇ ਨੂੰ ਕਹਿ ਦਿੰਦੇ ਵੈਗੀ ਆ, ਤੇ ਅਗਲਾ ਆ ਕੇ ਕਹਿ ਦਿੰਦਾ ਯਾਰ ਇਹ ਐ ਨਹੀਂ ਐ ਆ, ਹਨਾ।
ਹਾਂ, ਆ ਵੇਖ ਗਈ। ਹਾਂਜੀ, ਇੰਜ ਇੰਜ ਸਾਰਾ ਕੁਝ ਪਹਿਲਾਂ ਵੇਖਣਾ, ਸਾਰਾ ਕੁਝ ਵਿਖਾਇਆ, ਸਾਈਡ ਵੀ ਵਿਖਾਈ, ਸਿੰਗ ਵੀ ਵਿਖਾਏ ਸਰ, ਬੱਚੇ ਵਿਖਾਣਾ, ਤਸੱਲੀਆਂ ਕਰਾ ਰਹਿਣ ਨਹੀਂ ਦਿੰਦੇ।
ਫਿਰ ਉੱਥੇ ਐ ਤਸੱਲੀ ਕਰਾ ਦਿਆਂਗੇ ਵੀਡੀਓ 'ਚ, ਕੋਈ ਚੀਜ਼ ਨਹੀਂ ਰਹਿਣ ਦਿੰਦੇ ਆਪਾਂ।
ਹੱਥ ਜੋੜ ਕੇ ਵੀਰਾਂ ਨੂੰ ਇਹੀ ਬੇਨਤੀ ਆ ਜੀ, ਇਸ ਗੱਲ ਦਾ ਗੁੱਸਾ ਨਾ ਕਰਨ, ਪਹਿਲੋਂ ਹੱਥ ਜੋੜੇ ਉਹਨਾਂ ਅੱਗੇ ਵੀ ਇਸ ਗੱਲ ਦਾ ਮੇਰਾ ਵੀਰ ਸਿਆਣੇ, ਅਸੀਂ ਤੁਹਾਨੂੰ ਸਿਆਣੇ ਮੰਨਦੇ, ਪਰ ਵੀਡੀਓ ਜਦੋਂ ਚੱਲੀ 3-4 ਵਾਰੀ ਵੇਖੋ ਫਿਰ ਅੱਗੇ ਸ਼ੁਰੂ।
ਠੀਕ ਆ। ਹਾਂ ਹਾਂ, ਵੀ ਉਹ ਆਪਣੇ ਨਾਲੋਂ ਸਿਆਣੇ ਆ। ਵੇਖੋ, ਹਾਂ, ਇਹਦਾ ਕੀ ਲੇਖਾ ਜੋਖਾ,
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਝੋਟੀ 14-15 ਕਿਲੋ ਵਾਲੀ, ਹੁਣ 11 ਕਿਲੋ ਚਵਾ ਕੇ ਦੇਣਾ, ਮਗਰ ਕੱਟੀ।
ਕਿਆ ਬਾਤ ਆ।
ਠੀਕ ਹੈ ਜੀ।
ਦੁੱਧ ਵੀ ਆਪਾਂ ਉਹ ਦੱਸ ਦਿੰਨੇ ਜਿਹੜਾ ਆਪਾਂ ਚੋਣ ਲੈਣਾ।
ਹਾਂ ਹਾਂ, ਜੇ ਕਹਿਣ ਨੂੰ ਮੈਂ ਹੁਣੇ 16-16 ਸਾਰੀਆਂ ਥੱਲੇ ਦੱਸੀ ਨਾ, ਮੂੰਹ ਨਾਲ ਥੋੜਾ ਦੁੱਧ ਮਈਆਂ ਨੇ ਕੱਢਣਾ। ਠੀਕ ਹੈ ਜੀ।
ਹਾਂ, ਓਕੇ ਓਕੇ ਓਕੇ,
ਲਿਆਈ ਬੱਚਾ,
ਸਹੀ ਗੱਲ ਆ।
ਲਿਆਈ ਬੱਚਾ।
ਦੇਖੋ ਸੱਜਣੋ, ਝੋਟੀ ਦੀ ਜਾਤ ਕੁਆਲਿਟੀ ਐਨ ਓਕੇ ਰਿਪੋਰਟ ਆ। ਥਣ ਬਹੁਤ ਚੰਗਾ ਲੱਗਾ, ਗਾਂ ਨੂੰ ਲੇਵਾ ਵੀ ਬਹੁਤ ਸੋਹਣਾ। ਜਿਹੜੀ ਚੀਜ਼ ਹੋਈ ਉਹ ਤੁਹਾਨੂੰ ਐਨ, ਕਈ ਸੱਜਣ ਕਹਿੰਦੇ ਦੋਨੇ ਪਾਸੇ ਤੋਂ ਲੇਵਾ ਵਿਖਾ ਦਿਆ ਕਰੋ, ਲੈ ਇੱਥੋਂ ਚ ਕਰ ਲੂ ਚੈੱਕ। ਵੇਖੋ ਥਣ ਦਾ ਸਾਈਜ਼ ਦੋਨੇ ਪਾਸਿਓਂ ਐਨ, ਚਾਰੇ ਥਣ ਚਾਰੇ ਗੁੱਠਾਂ ਦੇ ਹੋਣਗੇ, ਜਿਹੜਾ ਮਰਜ਼ੀ ਸੱਜਣ ਆ ਕੇ ਵੇਖ ਲੇ। ਕੱਦ ਕਾਠ ਵੱਡੇ ਦੀ ਆ, ਪਿੱਠ ਪੁੜੇ ਬਹੁਤ ਚੰਗੇ ਦੀ ਆ,
ਕੱਟਾ ਪਿੱਛੇ ਸੰਸਾ ਚਵਾਈ 11 ਕਿਲੋ, ਇੱਕ ਨੰਬਰ ਚਵਾਈ, ਜਿੱਡੇ ਜਿੱਡੇ ਮੋਟੇ ਥਣ, ਏਡੀ ਏਡੀ ਚਵਾਈ ਮੈਂ ਨੂੰ ਲੱਗ।
ਏਡੀ ਏਡੀ ਚਵਾਈ।
ਦੁੱਧ ਦਊ 14, ਪਰ ਆਪਾਂ 11 ਦੇ ਪੈਸੇ ਲੈਣੇ ਅੱਜ।
ਠੀਕ ਆ।
ਹਾਂਜੀ, ਠੀਕ ਹੈ ਜੀ।
ਭਾ
ਭਾ ਮੁੱਲ 20 ਜੋ ਮਰਜ਼ੀ, ਇੱਕ 16 ਲੈਣਾ ਜੀ ਇਹਦਾ, ਤੇ 16,000 ਰੁਪਇਆ।
1,16,000 ਰੁਪਈਆ ਲੈਣਾ, ਪਰ ਕੱਟੀ ਚੰਗੀ ਆ।
ਹਾਂ ਹਾਂ, ਲੈਣਾ ਹੈ। ਹਾਂ ਉਹ ਹਾਂ, ਬਹੁਤ ਚੰਗੀ ਹੈ ਜੀ।
ਸੂਆ ਦੂਜਾ ਸੀ ਹਨਾ।
ਹਾਂ, ਸੂਆ ਦੂਜਾ। ਹਾਂਜੀ, ਇਹ ਸੰਧੂ ਸਾਹਿਬ ਇਹ ਮਹੀਨੇ ਦੀ ਸੂਈ ਲਾ ਲੈ, ਕੋਈ 20 ਦੇ ਲੈ ਲਿਆ, ਬੱਚਾ ਉਹ ਕੱਟੀ ਆ।
ਓਕੇ, ਤੇ ਅਗਲੀ ਮੈਂ
ਹਾਂ ਹਾਂ
ਓਕੇ, ਇਹਦੇ ਮਗਰ ਕੱਟੀ ਆ, ਆਹ ਵਾਲੀ ਕੱਟੀ ਆ ਸੱਜਣੋ ਜਿਹੜੀ 2 ਨੰਬਰ ਤੇ ਮੈਂ ਆ।
ਹਾਂਜੀ,
ਐਨ ਤੁਹਾਡੀਆਂ ਤਸੱਲੀਆਂ ਕਰਾ ਦਿਆਂਗੇ, ਬੇਫਿਕਰ ਹੋ ਜਾਓ।
ਦੁੱਧ ਹੋਊਗਾ 13 ਕਿਲੋ, ਆਪਾਂ 12 ਕਿਲੋ ਕਹਿਣਾ।
12 ਕਿਲੋ
ਹਾਂ, ਗਾਂ ਦੇ ਦੇ 14, ਗਾਂ ਦੇ ਦੇ 15, ਮੈਂ ਵਿਖਾਓ ਅਗਲੇ ਦੀ ਸੇਵਾ ਦਾ।
ਉਹ ਅਗਲੇ ਦੀ ਸੇਵਾ, ਆਪਾਂ 12 ਕਿਲੋ ਦੇ ਪੈਸੇ ਲੈਣੇ ਆ।
ਠੀਕ ਹੈ ਜੀ। ਹਾਂ, ਬਾਕੀ ਸੰਧੂ ਸਾਹਿਬ ਕੋਈ ਮੈਂ ਮੇਰੀ ਘਰ ਦੀ ਨਹੀਂ, ਸਾਰੀਆਂ ਖਰੀਦੀਆਂ ਹੋਈਆਂ ਜੀ। ਠੀਕ ਹੈ ਜੀ, ਇਹ ਸਾਰਿਆਂ ਨੂੰ ਬੇਨਤੀ ਕਰਕੇ ਦੱਸਣ ਦੇ ਪਹਿਲੋਂ।
ਹਾਂ,
ਠੀਕ ਹੈ ਜੀ।
ਓਕੇ, ਵੱਡੀ ਆ, ਬਹੁਤ ਕੱਦ ਕਾਠ ਆ ਮੈਂ ਦਾ ਹਨਾ ਸੱਜਣੋ।
ਹਾਂ, ਮੈਂ ਵਿਖਾਇਆ। ਹਾਂ ਹਾਂ,
ਵੇਲ ਕੱਦ ਬਾਕੀ ਬਹੁਤ ਸਿਆਣੇ ਭੈਣਾਂ ਭਰਾ ਜਿਹੜੇ ਵੀਡੀਓ ਵੇਖਦੇ ਆ, ਉਹਨਾਂ ਨੇ ਆਪ ਹੀ ਵੇਖ ਲੈਣੀ ਆ। ਜਿਵੇਂ ਮੈਂ ਅੱਗੇ ਵੀ ਕਈ ਵਾਰੀ ਜ਼ਿਕਰ ਕਰਦਾ, ਕਈ ਸੱਜਣ ਇੱਟਾਂ ਦਾ ਗਿਣ ਕੇ ਕੱਦ ਦਾ ਅੰਦਾਜ਼ਾ ਲਾ ਲੈਂਦੇ ਹੁੰਦੇ ਆ।
ਬਸ ਪਤਾ ਹੀ
ਵੱਡੇ ਕੱਦ ਕਾਠ ਦੀ ਝੋਟੀ ਆ, ਥਣ ਬਹੁਤ ਚੰਗਾ ਲੱਗਾ, ਮੋਟਾ ਚਵਾਈ ਵਾਲਾ। ਵੇਖੋ,
ਆਹ ਬੱਚਾ ਕੱਟੀ ਵੇਖੋ ਪਲੀ ਸੰਧੂ ਸਾਹਿਬ ਦੋਵਾਂ।
ਹਾਂ ਵਿਖਾਤੀ ਆਪਾਂ ਕੱਟੀ, ਆਹ ਵਾਲੀ ਕੱਟੀ ਇਹਦੀ ਸੱਜਣੋ।
ਹਾਂਜੀ,
20 ਦਿਨ ਲਾ ਲਿਓ, ਵੀਰ ਕਹਿੰਦਾ ਮਹੀਨਾ ਲਾ ਲਿਓ, ਤੁਹਾਡੇ ਤੇ ਆ। ਤੇ ਬਾਕੀ ਥਣ 2-2 ਕਿਲੋ ਦਾ ਦੁੱਧ ਥਣਾਂ 'ਚ ਹੀ ਤੁਰਿਆ ਫਿਰਦਾ ਇਹਦੇ ਕਰਮਾਂ ਵਾਲੀ ਦੇ, ਊਂ ਹੀ ਬਿਨਾਂ ਲੇਵੇ ਤੋਂ।
ਆ ਬੱਚਾ ਉਹਦੇ ਅੱਗੇ ਕਰਦੀ।
ਹੈ ਨਾ ਕੋਈ ਗੱਲਬਾਤ, ਕਿਆ ਬਾਤਾਂ।
ਤੇ ਸੋਨੂੰ ਇਹਦਾ ਰੇਟ ਵੀਰ?
ਸੰਧੂ ਸਾਹਿਬ ਮੁੱਲ 35 ਜੋ ਮਰਜੀ, 32 ਦੀ ਮੈਂ ਦੇ ਦਈਏ।
ਹਾਂ, 32, 1 32,
ਹਾਂ, ਇੱਕ 32 ਦੀ, 30 ਦੀ ਮੈਂ ਸੰਧੂ ਸਾਹਿਬ ਦੇਣੀ ਆ, 30,000 ਰੁਪਏ ਦੀ ਹਾਂ ਮੈਂ ਦੇਣੀ ਆ, ਬਸ ਛੋੜ ਛਾੜ ਹੀ ਕਰਨੀ ਇਹਦੇ ਚੋਂ, ਠੀਕ ਹੈ।
1,30,000 ਦੀ। ਓਕੇ ਓਕੇ ਓਕੇ,
ਮੈਂ ਵਿਖਾ ਦਿਓ ਸਾਰੀਆਂ, ਮੈਂ ਨਾ 2 ਫੁੱਟ ਉੱਚੀ ਹੈ, ਪਿੱਛਾ ਸਾਰਾ ਕੁਝ ਚੰਗੀ ਤਸੱਲੀਆਂ ਕਰਾ ਦਿਓ ਅੱਜ।
ਮੈਂ ਨਾ ਪੂਰੀਆਂ ਗੱਲਾਂ ਹੀ ਹੈਗਾ।
ਹਾਂਜੀ,
ਠੀਕ ਆ।
ਉਹ ਤੇ 10 ਕਿਲੋ ਦੁੱਧ ਕੱਟੀ ਮਗਰ।
ਤੇ ਇਹਦਾ ਕੀ ਹਿਸਾਬ ਆ? ਇਹ ਵੀ ਕੱਢੀਏ ਬਾਹਰ।
ਹਾਂਜੀ, ਸੂਆ ਦੂਜਾ ਜੀ, ਪਹਿਲਾ ਨਹੀਂ ਜੀ।
ਸੂਆ ਪਹਿਲਾ, ਦੂਜਾ?
ਹਾਂ, ਦੂਜਾ ਸੂਆ ਵਿਖਾਓ ਮਨ।
ਹਾਂ, ਦੂਜਾ ਦੂਜਾ, ਸੌਰੀ ਸੱਜਣੋ।
ਹਾਂਜੀ, ਹਾਂ
ਦੇਖੋ 10 ਕਿਲੋ ਆਹ ਲੇਵਾ ਵੇਖ ਕੇ ਹੁਣ ਇਹਦੇ ਥੱਲੇ 12 13 ਕਹਿ ਦਈਏ।
ਹਾਂ, 10 ਕਿਲੋ ਜੀ। ਮੈਂ ਕਿਹਾ ਜਿੰਨਾ ਮਰਜ਼ੀ ਕਹੀ ਜੋ ਸੰਧੂ ਸਾਹਿਬ ਮੂੰਹ ਨੇ, ਤੇ ਫਿਰ ਤੁਹਾਨੂੰ ਅੱਗੇ ਮੈਂ ਦੱਸਿਆ 14 15 ਜੋ ਮਰਜ਼ੀ ਆਖੀ ਜੋ।
ਹਾਂ, ਤੇ ਪਰ ਆਪਾਂ ਉਹਦੇ ਕਹਿਣ ਨੂੰ ਭਾਂਡੇ ਵਾਲਾ ਦੁੱਧ ਆ।
ਹਾਂ ਠੀਕ, ਹਾਂਜੀ,
ਦੂਜਾ ਸੂਆ, ਮਗਰ ਕੱਟੀ,
ਮਗਰ ਕੱਟੀ ਆਵੇ ਆ ਬੱਚਾ ਬੋਰੀ ਵਾਲਾ।
ਇਹ ਆਹ ਵਾਲਾ ਬੱਚਾ।
ਹਾਂਜੀ, ਜਿੰਨੇ ਜਿੰਨੇ ਦਿਨਾਂ ਦਾ ਮਰਜ਼ੀ ਲਾਵੇ, ਜੋ ਬੱਚੇ ਆਪਾਂ ਅੱਗੇ ਕਲੀਅਰ ਕਰਤੇ ਜੀ।
ਸੂਆ ਲਾ ਲਿਆ ਅਗਲਾ ਹਫਤੇ ਦੇ ਅੰਦਰ ਬਾਹਰ। ਚੱਲ ਪੁੱਤ ਚੱਲ ਚੱਲ। ਦੇਖੋ ਝੋਟੀ ਪਿੱਠ ਪੁੜੇ ਦੀ ਬਹੁਤ ਚੰਗੀ, ਚੰਗੇ ਢਾਂਚੇ ਦੀ, ਤੇ ਵਿਰਲ ਵਰਲ ਬੜੀ ਲੱਗੀ ਸੱਜਣੋ। ਇਹ ਇੱਥੋਂ ਦੇਖਿਓ, ਆਹ ਦੇਖੋ ਵੇਲ, ਕੱਦ, ਵਿਰਲ, ਥਣਾ ਥਣਾ ਦੀ ਜ਼ੂਮ ਕਰ ਕਰਕੇ ਵੇਖ ਲਿਆ ਕਰੋ ਆਪਦੀ ਐਨ ਤਸੱਲੀਆਂ ਨਾਲ।
ਉਹ ਕੱਢ ਰੱਸਾ ਮੈਂ ਤਾਂ ਝੋਟੀ ਦੇ ਬੱਚੇ
ਚਵਾਈ ਵੇਖੋ ਸੱਜਣੋ, ਉਹ ਬੱਚਾ ਵੇਖੀ ਮਾੜਾ ਜਿਹਾ, ਉਹ ਵੀਰ ਆਉਂਦਾ, ਵੇਖੋ ਚਵਾਈ।
ਕੋਈ ਨਹੀਂ।
ਦੂਜਾ ਸੂਆ ਝੋਟੀ ਆ।
ਸੰਧੂ ਸਾਹਿਬ ਮੁੱਲ 15 20 ਜੋ ਮਰਜ਼ੀ, 10 ਚੋਂ ਮਾਨ ਕਰਨਾ, ਇੱਕ 10 ਚੋਂ।
ਹਾਂ,
ਹਾਂ, 1,10,000 ਚੋਂ ਮਾਨ ਤਾਨ ਕਰਨਾ ਜੀ। ਹਾਂਜੀ ਹਾਂਜੀ,
1,10,000 ਚੋਂ ਮਾਨਤਾ ਨਾ ਸੱਜਣੋ, ਮਗਰ ਕੱਟੀ ਆ, ਐਨ ਓਕੇ ਰਿਪੋਰਟ। ਚਵਾਈ ਤੁਹਾਨੂੰ ਬੱਚੇ ਤੇ ਲਾ ਕੇ ਮੈਂ ਵਿਖਾਤੀ ਹੈ ਵੀਰ ਨੇ, 100 ਦੀ 100। ਕਿਆ ਬਾਤ,
ਚੱਲ
ਦੇਖੋ।
ਦੂਜਾ ਸੂਆ ਸੰਧੂ ਸਾਹਿਬ, 4 ਤੋਂ 5 ਦਿਨਾਂ ਦੀ ਝੋਟੀ ਸੂਈ ਹੈ ਜੀ।
ਠੀਕ ਆ। ਦੂਜਾ ਸੂਆ, ਮਗਰ ਕੱਟਾ, 4-5 ਦਿਨ ਦੀ ਸੂਈ।
ਹਾਂਜੀ, ਮਗਰ ਕੱਟਾ। ਹਾਂ ਹਾਂਜੀ, 10 ਕਿਲੋ ਦੁੱਧ ਆ ਜੀ।
ਓਕੇ, 10 ਕਿਲੋ ਦੁੱਧ।
ਹਾਂ, ਦੁੱਧ ਲਾਲੇ ਬੋਲਾ ਲਾਲੇ 4-5 ਦਿਨਾਂ ਦੀ ਹੋ ਗਈ ਹੈ ਜੀ। ਬੱਚੇ ਤੇ ਲੈ ਚੱਲ ਗਏ ਇਹਨੂੰ ਵੀ।
ਓਕੇ, ਹਾਂ ਇਹ ਵੀ ਸਿਆਣੀ ਗੱਲ ਆ।
ਹਾਂ, ਨਾਲੇ ਅਗਲਾ ਬੱਚਾ ਵੇਖ ਲੈਂਦੇ।
ਬਾਕੀ ਤਾਂ ਇੱਕ ਰੰਗ ਵਾਲੀ ਆ ਸਾਰੀ।
ਮੈਂ ਕਿਹਾ ਬਾਹਲੀ ਚੰਗੀ ਹੈ ਸਾਰੀ, ਕੋਈ ਇੱਕ ਵਾਲ ਨਹੀਂ ਚਿੱਟਾ ਜੀ ਕਰਮ ਵਾਲੀ ਦਾ।
ਹਾਂ, ਬੜੀ ਲੋਲੀ ਪੋਲੀ ਕੱਟੀ ਆ।
ਬਸ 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 ਬਸ, ਰੁਕ ਰੁਕ, ਬਿਲਕੁਲ ਤਾਜੀ ਸਿੰਘ ਸਾਹਿਬ
ਉਹ ਬਸ ਕਰ ਪੁੱਤ, ਬੱਚਾ ਆ ਰਿਹਾ ਤੇਰਾ, ਜਮਾਂ ਤਾਜੀ ਆ ਤਾਂ। ਹਾਂ ਓਕੇ, ਆ ਗਏ ਸਾਹਿਬ ਆ ਗਏ।
ਆਇਆ ਜੀ ਮਾੜਾ ਜਿਹਾ।
ਬਸ ਪੁੱਤ ਡਰੀ ਨਾ। ਵੇਖੋ ਚੋਣ ਸਪੈਸ਼ਲ ਆ ਨਾ, ਵੇਖੋ ਕੱਢਦੀ ਛੇਕ ਧਰਤੀ ਚ ਕਰਮਾਂ ਵਾਲੀ। ਕਿਆ ਬਾਤ, ਮੈਂ ਨਾ ਵੀ ਧੂੜਾਂ ਉੱਡਦੀਆਂ।
ਬਾਹਲੀਆਂ ਚ ਸੰਧੂ ਸਾਹਿਬ ਚੋਣ ਚੰਗੀਆਂ।
ਹਾਂ ਨਹੀਂ ਖਰੀ ਆ ਜੱਟਾ, ਲੈ ਚੱਲ।
ਮੁੱਲ 15 20 ਜੋ ਮਰਜ਼ੀ, ਇੱਕ 12 ਦੀ ਝੋਟੀ ਦੇਣੀ ਆ ਬਸ।
1 12 ਦੀ ਕੱਟੀ ਦੇ 10 ਕਿਲੋ ਧਾਰਾਂ।
ਹਾਂ, 5 ਦਿਨਾਂ ਦੀ ਸੂਈ ਆ, ਬੱਚਾ ਵਿਖਾ ਦਿਓ ਚੰਗੀ ਤਰ੍ਹਾਂ ਜੀ। ਹਾਂ, 10 ਕਿਲੋ ਧਾਰਾਂ, ਠੀਕ ਹੈ ਜੀ।
ਓਕੇ, 12 13 ਨਹੀਂ ਕਿਹਾ।
ਹਾਂਜੀ,
ਕਰੋ ਚੈੱਕ।
ਦੇਖੋ ਹੈ ਨਾ ਕੋਈ ਗੱਲਬਾਤ, ਇੱਕ ਰੰਗ ਕਾਲੀ ਝੋਟੀ ਆ। ਚਵਾ ਤੁਹਾਨੂੰ ਦਿਖਾਤਾ, ਸਾਰਾ ਸਰੀਰਕ ਢਾਂਚਾ ਵਿਖਾਤਾ ਕਰਮ ਵਾਲੀ ਦਾ।
ਸਭ ਕੁਝ ਸੂਆ ਤੀਜਾ ਲਾ ਲੇ, ਚੌਥਾ ਲਾ ਲੇ, 12 ਕਿਲੋ ਦੁੱਧ ਹੋਊਗਾ, 11 ਦੀ ਗਰੰਟੀ ਫੁੱਲ ਜੀ।
ਓਕੇ,
ਠੀਕ ਹੈ ਜੀ।
ਸੂਆ ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਦੁੱਧ ਹੈਗਾ ਇਹਦੇ ਕੋਲੇ 11 ਕਿਲੋ ਦੀ ਗਾਰੰਟੀ।
ਤੇ 12 ਕਿਲੋ ਆਪਾਂ 11 ਦਿਨਾਂ ਚ
ਇਹ ਵੀ ਇੱਕ ਰੰਗ ਕਾਲੀ,
ਕਾਲੀ ਸ਼ਾਹ ਕੱਟੀ ਮਗਰ ਦੇ।
ਮਗਰ ਇਹਦੇ ਕੱਟੀ ਬੜੀ ਨਿੱਗਰ ਆ ਮੈਂ ਹਨਾ,
ਹਾਂਜੀ ਹਾਂ ਹਾਂ ਚੱਲ ਪੁੱਤ,
ਚੋਣ ਸਪੈਸ਼ਲ।
ਚੁਆਈ ਤੋਂ ਨਹੀਂ ਸੰਸਾ ਕੋਈ ਮਾੜੀ ਲੈਣੀ।
ਵੇਖਿਓ ਵਿਰਲ ਵਰਲ ਥਣਾ ਦੀ, ਤੇ ਬੜੀ ਪਲੀ ਸਾਂਭੀ ਤੇ ਨਿੱਗਰ ਮੈਂ, ਜਿਵੇਂ ਕਹਿ ਦਈਏ ਨਾ ਆੜਤੀਆਂ ਦੇ ਸਰਾਣੇ ਜੱਡੀ ਆ, ਪੂਰੀ ਤੁੰਨ ਤੁੰਨ ਰੂਣਾ ਭਰੀ ਹੋਈ ਆ। ਵੇਖੋ ਵਿਰਲਾਂ ਵਰਲਾਂ ਇਹਦੀਆਂ, ਆਹ ਦੇਖੋ, ਵੇਖੋ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਫਿਕਸ ਹਵਾਨੇ ਦੀ ਆ, ਜਿਹਨੂੰ ਟੈਟ ਹਵਾਨਾ ਕਹਿ ਦਈਏ, ਤੇ ਐਨ ਤਣੀ ਫਿਰਦੀ ਆ। ਇਹਦਾ ਭਾਅ ਕਿੱਡਾ ਕਸ਼ਾ?
ਸੌ ਮੁੱਲ ਸਵਾ ਕਰਾ ਲਓ ਜੋ ਮਰਜ਼ੀ ਬਾਈ। ਇੱਕ 17 ਦੀ ਮੈਂ ਦੇਣੀ ਹੈ ਜੀ, 17,000 ਰੁਪਏ ਦੀ। ਹਾਂ ਦੇਣੀ ਆ ਬਸ।
1,17,000 ਦੀ ਝੋਟੀ ਦੇਣੀ ਆ।
ਆਹ ਕੱਟੀ ਜੇ ਪਿੱਛੇ ਦੇ।
ਅੱਛਾ, ਇਹਦੇ ਵਾਲੀ ਆ ਕੱਟੀ ਆ, ਕੱਟੀ ਵਿਖਾਤੀ ਦੇਣ ਅਗਲਾ ਆਪੇ ਲਾ ਲੇ।
ਹਾਂਜੀ ਹਾਂਜੀ ਹਾਂ।
ਓਕੇ ਓਕੇ ਓਕੇ, ਬਾਕੀ ਸਾਰੀਆਂ ਇੱਕ ਤੋਂ ਇੱਕ ਹੀ ਆ ਸੱਜਣੋ। ਦੇਖੋ
ਨੰਬਰ ਸਿਰ ਵਾਰੀ ਪੁੱਛਣਾ ਸੰਧੂ ਸਾਹਿਬ, ਜਿੰਨੇ ਪੁੱਛਣਾ ਵੀਰ ਨੇ, ਠੀਕ ਹੈ।
ਹਾਂ, ਲਾਈਨ ਚ ਬੱਧੀਆਂ।
ਇੱਕ ਨੰਬਰ ਦੋ ਸਾਰੀਆਂ ਲਾਈਨ 'ਚ ਵੱਜੀਆਂ, ਠੀਕ।
5 ਨੰਬਰ ਮੈਂ ਤੋਰਤੀ, 6ਵੀਂ ਤੋਰ ਲੱਗੇ ਆ।
ਹਾਂ ਛੇਵੀਂ ਲੱਗੇ। ਇਹ ਸੰਧੂ ਸਾਹਿਬ ਕੋਹਿਨੂਰ ਦੀ ਝੋਟੀ ਦੀ ਪਿਛਲੀ ਵਾਰੀ ਆਪਾਂ ਵੀਡੀਓ ਪਾਈ, ਸਾਈ ਪਾ ਕੇ 1000 ਰੁਪਈਆ ਬੰਦਿਆਂ ਫੋਨ ਨਹੀਂ ਚੁੱਕਿਆ, 50 ਫੋਨ ਇਹ ਝੋਟੀ ਗੱਲੀ ਦੇ।
ਓਕੇ
ਅੱਜ ਆ ਗੱਲਾਂ ਤਾਂ ਕਰਾਰੀਆਂ ਕੀਤੀਆਂ ਆਪਾਂ, ਠੀਕ ਹੈ ਜੀ।
ਓਕੇ, ਕੋਹੇਨੂਰ ਦੀ
ਹਾਂ ਕੋਹਿਨੂਰ ਦੀ ਕੱਟੀ 9 ਕਿਲੋ ਦੁੱਧ, ਆਪਾਂ 10 ਨਹੀਂ ਦੱਸਣਾ, 11 ਨਹੀਂ ਦੱਸਣਾ, 9 ਚਵਾ ਕੇ ਦੇਣਾ। ਕੱਟੀ ਪਿੱਛੇ ਆ, ਹਾਂ ਮਗਰ ਕੱਟੀ ਆਈ।
ਮਗਰ ਕੱਟੀ
ਉਹ ਬੱਚਾ ਆਵੇ ਅਗਲੇ ਬੰਨੇ ਦੇ ਲੱਗਾ।
ਅਗਲੇ ਬੰਨੇ
ਹਾਂਜੀ ਠੀਕ ਆ। ਸਿੰਗ ਵਿਖਾਓ ਕੱਟੀ ਦੇ ਮੜ
ਸਪੈਸ਼ਲ। ਦੇਖੋ ਬੂਥੀ ਬਾਥੀ ਕਿੱਡੀ ਸੋਹਣੀ ਹੈ ਝੋਟੀ। ਬਸ ਪੁੱਤ ਬਸ, ਦੇਖੋ 9 ਧਾਰਾਂ ਮਗਰ ਕੱਟੀ।
ਆ ਜਾ। ਹਾਂਜੀ ਜਿਹੜਾ ਚੋਣ ਵਾਲਾ ਸੰਧੂ ਸਾਹਿਬ ਕਹਿ ਨੂੰ 14 15 ਦੱਸੀ ਜੇ ਫਾਇਦਾ ਨਹੀਂ।
ਹਾਂ ਦੇਖੋ ਸਪੈਸ਼ਲ ਥਾਣਾ ਇਹਦਾ ਵੀ ਹੈ ਹੀ, ਝੋਟੀ ਸਪੈਸ਼ਲ ਆ। ਤੇ ਵੇਖੋ ਕੱਦ ਕਾਠ, ਥਣ ਦਾ ਸਾਈਜ਼।
ਆਹ ਬੱਚਾ ਕੱਟੀ ਮਗਰ ਜੀ, ਵਿਖਾਓ ਚੰਗੀ।
ਹਾਂ, ਸੂਆ ਪਹਿਲਾ, ਦੂਜਾ ਸੂਆ।
ਦੂਜਾ ਜੀ ਸੰਧੂ ਸਾਹਿਬ, ਦੂਜਾ ਸੂਆ।
ਓਕੇ, ਕੱਟੀ ਚੰਗੀ ਆ ਹਨਾ।
ਹਾਂਜੀ ਹਾਂਜੀ ਹਾਂ, ਬਾਹਲੀ ਸਾਫ ਸੂਫ ਕਰਮ ਵਾਲੀ।
ਹਾਂ,
ਹਾਂ ਦੁੱਧ ਚੰਗੀ ਵੀਰ ਸੇਵਾ ਕਰੂਗਾ, 10 11 ਕਿਲੋ ਦਿੱਤੀ ਜੂ। ਆਪਾਂ 9 ਦੇ ਪੈਸੇ ਲੈਣੇ ਅੱਜ।
ਕਿੰਨੇ ਦੀ?
ਮੁੱਲ 10 15 ਜੋ ਮਰਜੀ, ਇੱਕ ਪੰਜ ਚੋਂ ਮਾਨਤਾਨ ਕਰਾਂਗੇ।
ਹਾਂ, 1.5 ਚੋਂ ਮਾਨ ਤਾਂ 1.3 ਦੀ ਦੇ ਦੇਂਗੇ।
ਇੱਕ ਤਿੰਨ ਦੀ ਝੋਟੀ ਦੇ ਦਾਂਗੇ ਬਸ ਲਾਟ।
ਆਹ ਵਾਲੀ ਕੱਟੀ ਇਹਦੀ।
ਹਾਂਜੀ ਇਹ ਕੱਟੀ ਆ।
ਠੀਕ ਹੈ ਠੀਕ ਹੈ ਠੀਕ। ਇਹ ਆਹ ਦੇਖੋ ਹੈ ਨਾ ਕੋਈ ਗੱਲਬਾਤ ਕਰਮ ਵਾਲੀ ਦੀ।
1,03,000 ਸੱਜਣੋ।
ਆਹ ਵਿਖਾਇਆ ਸਪੈਸ਼ਲ ਪੀਸ।
ਅੱਛਾ, ਕਿਆ ਬਾਤ ਆ।
ਇਹਦੇ ਥੱਲੇ ਸੰਧੂ ਸਾਹਿਬ 12 ਕਿਲੋ ਚੋਣ ਵਾਲਾ ਹੈ, ਜਿਵੇਂ ਮਰਜ਼ੀ ਤਸੱਲੀਆਂ ਕਰਕੇ।
ਠੀਕ ਆ,
ਦੂਜਾ ਸੂਆ ਝੋਟੀ ਸੂਈ ਹੈ ਇਹਦੇ।
12 ਕਿਲੋ ਧਾਰਾਂ
ਹਾਂ, ਇਹਦੇ ਮਗਰ ਵੀ ਕੱਟੀ ਹੈ ਮੇਰੇ ਹਿਸਾਬ ਨਾਲ, ਉਹ ਵੱਜੀ ਬਾਹਰ।
ਉੱਥੇ ਹੀ ਲੈ ਚੱਲੇ ਨੂੰ, ਕੱਟੀ ਤੇ ਚੱਲੇ ਨੂੰ।
ਹੈਂ, ਕੱਟੀ ਬਾਅਦ ਚ ਵਿਖਾ ਲਾਂਗੇ ਜਾਂ ਕਿ ਲੈ ਚੱਲੀਏ ਕੱਟੀ ਤੇ।
ਠੀਕ ਆ, ਕੋਈ ਗੱਲ ਨਹੀਂ, ਜਿਵੇਂ ਠੀਕ ਲੱਗਦਾ। ਮੈਂ ਕਿਹਾ ਫਿਰ ਬੱਚੇ ਤੇ ਜਾ ਕੇ ਖੜ ਜੂਗੀ।
ਆ ਜਾ ਪੁੱਤ, ਚੱਲ ਆ ਜਾ, ਆ ਜਾ,
ਦੇਖਿਓ ਝੋਟੀ ਸਪੈਸ਼ਲ ਸਿੰਗ ਆ ਕਰਮਾਂ ਵਾਲੀ ਦਾ, ਬੜਾ ਕਿੰਗਰੇ ਵਾਲਾ ਲੱਗਾ। ਕੁਆਲਿਟੀ ਕੁਆਲਿਟੀ ਆ। ਉਹ ਕੱਟੀ ਜੇ ਦੀ ਦੇਖੋ, ਲੇਵਾ ਭਾਂਡਾ ਲੱਗਾ ਝੋਟੀ ਦੇ ਹੈ ਨਾ।
ਚੱਲ
ਵੇਖੋ ਵਿਰਲਾਂ ਵਿਰਲਾਂ।
ਆ ਪਹਾੜਾਂ ਨੂੰ ਚੋ ਚੋ ਥੱਲੇ, ਬਸ ਬਸ।
ਸੂਆ ਦੂਜਾ ਹੀ ਇਹ ਵੀ
ਦੂਜਾ ਸੂਆ ਸੰਧੂ ਸਾਹਿਬ
ਬੜੀ ਸਪੈਸ਼ਲ ਆ ਯਾਰ।
ਇੱਥੇ ਆਊ 12 ਚਵਾ ਕੇ ਦਿਆਂਗੇ, ਉਂਝ ਉਂਝ 11 ਦੀ ਗਰੰਟੀ ਆਪਣੀ। ਠੀਕ ਹੈ ਜੀ।
ਠੀਕ ਹੈ, ਜੇ ਕੋਈ ਸੱਜਣ ਆਨਲਾਈਨ ਮੰਗਾਉਂਦਾ 11 ਦੀ ਗਾਰੰਟੀ।
ਹਾਂ, ਚਵਾਈ ਤੋਂ ਮੈਂ ਮਾੜੀ ਨਿਕਲੇ ਵਾਪਸ ਕਰਾਂਗੇ। ਠੀਕ ਹੈ ਜੀ।
ਓਕੇ ਓਕੇ,
ਹਾਂ, ਜਿਹੜੇ ਵੀਰ ਚੋ ਕੇ ਲੈ ਗਿਆ ਉਹਦੀ ਕੋਈ ਗਰੰਟੀ ਨਹੀਂ ਸੰਧੂ ਸਾਹਿਬ। ਠੀਕ ਹੈ ਜੀ।
ਹਾਂ ਇਹ ਵੀ ਸਹੀ ਆ। ਓਕੇ ਜਮਾਂ, ਜਿਹੜਾ ਬੰਦਾ ਆ ਕੇ ਵੇਖ ਕੇ ਲੈ ਗਿਆ ਆਪਦੀ ਤਸੱਲੀ ਕਰਕੇ।
ਜਦੋਂ ਮੈਂ ਚੋ ਵੀ ਲੈਂਦੇ, ਹਾਂ, ਉਹਦੀ ਕੋਈ ਗਰੰਟੀ ਨਹੀਂ। ਮਗਰੋਂ ਸੰਧੂ ਸਾਹਿਬ ਕੀ ਕਹਿੰਦੇ ਨੇ, ਸੋਨੂੰ ਤੇਰੀ ਗਰੰਟੀ, ਜੋ ਤੁਸੀਂ ਚੋ ਲਈ ਮੇਰੀ ਕਾਹਦੀ ਰਹਿ ਗਈ?
ਬਸ ਸਾਨੂੰ ਕੌਣ ਗਰੰਟੀਆਂ ਦਿੰਦਾ ਸੱਜਣੋ।
ਠੀਕ ਹੈ ਜੀ। ਹਾਂ, ਕੋਈ ਨਹੀਂ ਸੰਧੂ ਸਾਹਿਬ ਗਰੰਟੀਆਂ ਦਿੰਦਾ, ਸਾਰਾ ਮਾਲ ਖਰੀਦਿਆ ਆ, ਕੋਈ ਮੈਂ ਘਰ ਦੀ ਨਹੀਂ ਆਪਣੀ। ਠੀਕ ਹੈ।
ਹਾਂ, ਇਹਨਾਂ ਦੇ ਭੈਣਾਂ ਭਰਾਵਾਂ ਦੇ ਘਰਾਂ ਚੋਂ ਹੀ ਆਈਆਂ।
ਹਾਂਜੀ, ਹਾਂ, ਠੀਕ ਹੈ।
ਇਹਦਾ ਰੇਟ
ਮੁੱਲ 25 ਜੋ ਮਰਜ਼ੀ ਜੀ, ਇੱਕ 22 ਇੱਕ 20 ਦੀ ਮੈਂ ਦੇਣੀ ਆ ਬਸ, ਦੇਣੀ।
1.20 ਦੀ ਝੋਟੀ ਦੇ ਦਾਂਗੇ, ਸਪੈਸ਼ਲ ਹੀ ਆ
ਹਾਂ, ਸਪੈਸ਼ਲ ਆ, ਬਹੁਤ ਬਾਹਲੀ ਚੰਗੀ ਆ ਸੰਧੂ ਸਾਹਿਬ, ਜਿੰਨੇ ਵੀਰ ਭਰਾ ਆਪਣੇ ਨੂੰ ਸਿਆਣੇ ਹੀ ਸਾਰੇ।
ਸਾਰੇ।
ਠੀਕ ਆ ਜੀ। ਬੜਾ ਥਣ ਥੁਣ। ਇਹ ਝੋਟੀ ਥੱਲੇ 11 ਕਿਲੋ ਦੁੱਧ ਆ ਜੀ।
ਠੀਕ ਆ,
ਇਹਦੇ ਥੱਲੇ ਇਹ ਪਹਾੜੇ ਤੇ ਮਿਲਦੀ ਜੋ, ਉਹ ਬੱਚਾ ਜੇ ਕੱਟਾ 10 ਕਿਲੋ ਕੰਡੇ ਦੇ ਵੀ ਲਾ ਕੇ ਦੇ ਦਾਂਗੇ।
ਠੀਕ ਆ, 10 ਕਿਲੋ ਦੁੱਧ ਕੰਡੇ ਤੇ ਲਾ ਕੇ ਦੇ ਦਾਂਗੇ।
ਹਾਂ, ਇਹਨੂੰ ਅੱਜ ਵੀਡੀਓ ਮਾੜੀ ਚਵਾ ਦਿੰਦੇ, ਉਹ ਕੱਟਾ ਸਾਹਮਣੇ ਮਾੜਾ ਜ਼ੂਮ ਕਰਕੇ ਵਿਖਾ ਦਿਓ ਵੀਡੀਓ।
ਠੀਕ ਆ, ਠੀਕ ਹੈ ਜੀ।
ਠੀਕ ਆ ਜੀ।
ਤੇ ਬੁਰੀ ਦਿੱਤੀ ਹਫਤੇ ਦੇ ਅੰਦਰ ਬਾਹਰ ਹੀ ਆ,
ਬੋਰੀ ਦਿੱਤੀ ਹੋਈ ਹੈ। ਹਾਂਜੀ, ਇਹ ਹਫਤੇ ਦੀ ਲਾ ਲੇ, ਕੋਈ 2 ਦਿਨ ਵੱਧ ਵੀ ਲਾ ਲੇ, ਬੱਚੇ ਨੂੰ ਨਹੀਂ ਪਾਉਂਦੀ, ਪਹਾੜੇ ਤੇ ਮਿਲਦੀ ਦੋ ਟਾਈਮ। ਠੀਕ ਆ ਜੀ।
ਪਹਾੜੇ ਤੇ ਆ ਗਈ।
ਹਾਂ, ਦੱਸ ਦੱਸ ਕੇ ਦੇਣੀ ਆਪਾਂ ਜਿਹੜੀ ਚੀਜ਼ ਹੈਗੀ। ਠੀਕ ਹੈ ਜੀ।
ਨਹੀਂ ਧੰਨਵਾਦ।
ਹਾਂ ਹਾਂ,
ਲੈ ਕਰੋ ਚੈੱਕ,
ਇਹਨੂੰ ਲਾ ਬੱਚਾ, ਬੋਲੀ ਨਹੀਂ ਲਾਈ ਬੱਚਾ।
ਵੇਖੋ ਕਿਆ ਬਾਤਾਂ ਹੀ। 10 ਕਿਲੋ ਦੁੱਧ ਆ ਪਹਾੜੇ ਤੇ ਆ ਸੱਜਣੋ।
ਹਾਂ ਹਾਂਜੀ, ਮੁੱਲ 190 ਜੋ ਮਰਜ਼ੀ, 82,000 ਰੁਪਇਆ ਲੈਣਾ ਆਂਦਾ, 10 ਕਿਲੋ ਕੰਡੇ ਤੇ ਚੋ ਕੇ ਲੈ ਕੇ ਜਾਵੇ ਕੋਈ।
ਠੀਕ, 10 ਕਿਲੋ ਕੰਡੇ ਵਾਲਾ ਦੁੱਧ ਮਿਲ ਜੂ ਤੇ 82,000 ਦੀ।
ਹਾਂ ਹਾਂ, ਪਹਾੜਾ ਪਾ ਦੇਣ ਲੱਗੇ ਆਪਾਂ, ਵੀਡੀਓ ਵਿਖਾਵਾਂਗੇ ਵੀਰਾਂ ਨੂੰ। ਠੀਕ ਹੈ।
ਆਹ ਵੇਖੋ ਪਹਾੜਾ ਪਾਤਾ ਸੱਜਣੋ, ਤੁਹਾਨੂੰ ਵੀਰ ਕਹਿੰਦਾ ਆਪਾਂ ਤਸੱਲੀ ਕਰਾ ਦਈਏ, ਬਾਕੀ ਤੁਸੀਂ ਕਰ ਵੀ ਲੈਣੀ ਆ ਆਪਦੀ, ਸਾਡੇ ਤੇ ਕਿਸੇ ਸੱਜਣ ਨੇ ਨਹੀਂ ਰਹਿਣਾ। ਆਹ ਦੇਖੋ ਪਹਾੜਾ ਲਾਤਾ, ਬਹਿ ਲੈਣ ਦਿਓ, ਮੈਂ ਦੂਜੇ ਪਾਸੇ ਫੇਰ ਹੀ ਜਾਊਂਗਾ।
ਵੀ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਚੋਂਦੇ ਆ। ਮਾਰੀ ਆ ਥਾਪੀ, ਉਹ ਥਣਾਂ ਨੂੰ ਲਾਤਾ ਪਾਣੀ ਤੇ ਕਰਮਾਂ ਵਾਲੀ ਨੇ ਲੱਤ ਨਹੀਂ ਚੱਕੀ।
ਕੋਈ ਮੰਨ ਦੇ।
10 ਕਿਲੋ ਦੁੱਧ, 82,000, ਮਗਰ ਕੱਟਾ, 10 ਦਿਨਾਂ ਦੀ ਸੂਈ ਲਾ ਲਿਓ, 12 ਦੀ ਲਾ ਲਿਓ, ਤੁਹਾਡੇ ਤੇ ਕੋਈ ਚੱਕਰ ਨਹੀਂ।
ਆ ਜਾਓ ਜੀ।
ਅੱਗੇ ਆ ਗਈ ਬੂਰੀ।
ਹਾਂਜੀ, ਬੂਰੀ। ਇਹ ਚੌਥੇ ਡੰਗ ਦੀ ਸੰਸਾ ਸੂਈ ਆ, ਬੱਚਾ ਬੈਠਾ ਕੱਟਾ।
ਅੱਛਾ, ਕੱਟਾ ਬੂਰਾ ਆ ਗਿਆ ਇਹਦੇ ਮਗਰ।
ਹਾਂ, 8 ਕਿਲੋ ਹੋਊਗਾ, 9 8 9 ਦੇ ਵਿੱਚ ਬੋਲਾ ਆਈ ਜਾਂਦਾ। ਐਵੇਂ ਕਹਿਣ ਨੂੰ 11 12 ਕਹੀ ਜੀ, ਮੂੰਹ ਦਾ ਫਾਇਦਾ ਨਹੀਂ ਫਾਲਤੂ।
8 9,
ਠੀਕ ਹੈ।
ਠੀਕ, 8 9 ਬੋਲਾ ਹੈਗਾ,
ਹਾਂ, ਚੌਥਾ ਦਿਨ ਹੋਇਆ, ਉਹ ਬੱਚਾ ਵਿਖਾ ਦਿਓ ਮਾੜਾ ਜਾਂਦਾ। ਠੀਕ ਹੈ ਜੀ।
ਤਾਜੀ ਆ।
ਤਾਜੀ ਬਿਲਕੁਲ ਚਵਾਈ ਬੜੀ ਸਪੈਸ਼ਲ, ਕੱਦ ਵਿਖਾਓ ਇਹਦਾ ਮੈਂ ਝੋਟੀ ਦਾ।
ਕੱਦ ਦਾ ਤੇਰੇ ਜਿੱਡੀ ਆ।
ਹਾਂ, ਠੀਕ ਹੈ ਜੀ। ਮੁੱਲ ਵੀ ਇਹਦਾ ਕਰ ਦਈਏ ਫਿਰ ਤੋਰਨੀ ਹੈ। ਮੁੱਲ ਸੰਸਾ 20 ਜੋ ਮਰਜ਼ੀ, 1.15 ਦੀ ਕੱਟੀ ਦੇਣੀ ਆ ਬਸ।
1,15,000 ਦੀ।
ਹਾਂ, ਲੈਣਾ ਬਸ ਜਿਹੜਾ।
ਓਕੇ ਓਕੇ, ਵੱਡੀ ਬਹੁਤ ਆ ਜੱਟਾ।
ਠੀਕ ਹੈ ਜੀ। ਹਾਂ ਹਾਂ, ਪੂਰਾ ਕੱਦ ਕਾਠ ਹੈ। ਠੀਕ ਹੈ ਜੀ।
ਹਾਂ, ਬਾਹਲੀ ਵੱਡੀ ਆ।
ਹਾਂਜੀ।
ਇੱਧਰ ਵੇਖਿਓ ਸੱਜਣੋ, ਹੁਣ ਸਿੰਗ ਬਹੁਤ ਚੰਗਾ, ਕੱਦ ਕਾਠ ਪੂਰਾ ਚੰਗਾ, 1,15,000। ਦੇਖੋ ਸਪੈਸ਼ਲ ਗੋਲਡਨ ਬੂਰੀ, ਬਰੀਡ ਚੰਗੀ ਹੈ ਨਾ।
ਹਾਂ, ਬਾਹਲੀ ਚੰਗੀ ਹੈ ਸੰਸਾ, ਕੱਦ ਕੁੱਦ ਬਹੁਤ ਚੁੱਟਦਾ।
ਹਾਂ, ਵੇਖੀ ਬੱਤੋਏ
ਬਸ ਬਸ, ਬੱਚੇ ਨੂੰ ਝਾਤੀ ਮਰਾ ਦੇ ਮਾੜੇ ਸੰਸਾ।
ਇਹਦੇ ਨੂੰ
ਹਾਂਜੀ ਹਾਂਜੀ।
1.15 ਦੀ ਕਹਿਤੀ ਹੈ ਨਾ।
ਹਾਂ, ਮਾਣ ਤਾਨ ਕਰ ਦਿਆਂ।
ਤੇ ਇੱਧਰ ਮੈਂ ਤੁਹਾਨੂੰ ਬੱਚਾ ਵਿਖਾਉਣਾ, ਇੱਧਰ ਚਵਾਈ ਚੱਲੀ ਜਾਂਦੀ, ਵੇਖੋ ਚਵਾ ਲੱਗਾ, ਕਿਆ ਬਾਤਾਂ ਯਾਰ।
ਵੇਖੋ ਚੋਲ ਲੱਗਾ ਮੈਂ ਇਹਨੂੰ, ਡਰ ਨਾ ਜੇ ਦੂਰ ਮੜਾ ਰਿਹਾ।
ਨਹੀਂ ਨਹੀਂ, ਕੋਈ ਨਹੀਂ, ਵੇਖੋ ਬਾਹਲੀ ਸਪੈਸ਼ਲ ਚੋਣ ਆ ਸੱਜਣੋ। ਇਹ ਆਹ ਵੇਖੋ ਅਗਲੇ ਥਣਾਂ ਦੀ ਚਵਾਈ, ਇਹ ਪਹਾੜੇ ਵਾਲੀ ਆ, 82,000, 10 ਕਿਲੋ ਦੁੱਧ ਆ, ਬਾਲਟੀ ਭਰ ਕੇ ਚੋ ਲਿਓ। ਤੇ ਆਹ ਦਾ ਬੱਚਾ ਬਿਲਕੁਲ ਕੂਲੀ, ਇੱਕ 15 ਦੀ ਬੂਰੀ। ਆਹ ਦੇਖੋ ਬਿਲਕੁਲ ਤਾਜੀ ਆ।
ਹਾਂ ਸੰਸਾ, ਮਾੜੀ ਵਿਖਾਇਆ ਚਵਾਈ ਮੈਂ ਇਹਦੀ।
ਠੀਕ ਆ,
ਤਾਜੀ ਸੂਈ, ਕੱਟੀ ਮਗਰ ਇਹਨੂੰ, ਕੱਟੀ ਪਿੱਛੇ ਹੈ।
ਤਾਜੀ ਸੂਈ।
ਅਗਲੇ ਥਣਾਂ ਦੀ ਚਵਾਈ ਵੇਖ,
ਇੱਕੋ ਮਿੰਟ ਵੀਰ, ਲੈ ਆਹ ਵੇਖੋ ਅਗਲੇ ਥਣਾਂ ਦੀ ਸਪੈਸ਼ਲ ਚਵਾਈ, ਕੱਢਦੀ ਨਾ ਧਰਤੀ 'ਚ ਛੇਕ ਕਰਮਾਂ ਵਾਲੀ। ਵੇਖਿਓ ਚੋਣ ਤਾਂ ਸ਼ਾਹ ਬਹੁਤ ਵਧੀਆ, ਪੋਲੀ ਕਿੰਨੀ ਆ ਹਨਾ, ਰੂਹ ਹੀ ਆ।
ਬਾਹਲੀ ਚਵਾਈ ਸੰਸਾ, ਬਾਹਲੀ
ਛੱਡੀ ਥਣ ਮਾੜਾ ਜਿਹਾ, ਆਹ ਵੇਖੋ ਵਗਦੀ ਕਿਉਂ, ਕਿਆ ਬਾਤਾਂ।
ਸੰਸਾ 10 ਕਿਲੋ ਹੈ, ਪੰਜਾਂ ਛਿਆਂ ਦਿਨਾਂ ਸੂਈ, ਕੱਟੀ ਪਿੱਛੇ ਵਿਖਾਇਓ ਮਾੜੀ ਚੰਗੀ ਤਰ੍ਹਾਂ।
ਝੋਟੀ ਥੱਲੇ। ਠੀਕ ਆ,
ਮੁੱਲ ਜੋ ਮਰਜ਼ੀ 95, ਜੋ ਮਰਜ਼ੀ 92, 90,000 ਦੀ ਦੇਣੀ ਆ ਬਸ।
ਠੀਕ ਆ, 90,000, 10 ਕਿਲੋ ਧਾਰਾ।
ਠੀਕ ਆ ਜੀ। ਹਾਂ, ਮਗਰ 10 ਕਿਲੋ ਧਾਰਾਂ ਚਵਾਈ ਵਿਖਾਤੀ ਆਪਾਂ ਇਹਦੀ।
ਹਾਂ, ਤੋਰ ਕੇ ਵਿਖਾ ਦਈਏ।
ਹਾਂ, ਉਹ ਵਿਖਾ ਦਿੰਦੇ ਖਾ।
ਸੱਜਣੋ, ਟੌਪ ਦੇ ਨਗੀਨੇ ਸੀਗੇ ਜਿਹੜੇ ਤੁਹਾਨੂੰ 10 ਵਿਖਾਤੇ ਇੱਕੇ ਘਰੇ ਵੀਡੀਓ 'ਚ, ਆਪਦੀ ਆਪਦੀ ਜਗ੍ਹਾ ਤੇ। ਐ 10 ਕਿਲੋ ਵਾਲੀ ਇੱਕ 20 ਦੀ ਵੀ ਹੈ, ਐ ਇੱਕ 10 ਕਿਲੋ ਵਾਲੀ 82 ਦੀ ਵੀ ਹੈ। ਇਹ ਪਸ਼ੂ ਤੇ ਡਿਪੈਂਡ ਕਰਦਾ ਸੱਜਣੋ। ਦੇਖੋ ਝੋਟੀ, ਦੂਜਾ ਸੂਆ, 90,000 ਲੈਣ ਦੇਣ, ਮੁੱਲ ਜੋ ਮਰਜੀ, ਮਾਨ ਤਾਨ ਥੋੜਾ ਬਹੁਤਾ ਛੋੜ ਛੱਪਾ ਕਰਾ ਲਿਓ, ਪਿਆਰ ਨਾਲ ਹੋ ਜਾਂਦਾ ਹੁੰਦਾ। ਦੇਖੋ ਕਿਆ ਬਾਤ ਆ। ਉਧਰ ਉਹ ਚੈੱਕ ਕਰ ਲਓ, ਚਵਾਈ ਹਜੇ ਚੱਲੀ ਜਾਂਦੀ ਹੈ।
ਆ ਵਿਖਾਇਆ ਸੰਧੂ।
ਹਾਂਜੀ, ਇਹ ਵੇਖੋ ਸਫਾਈਆਂ ਹੈ ਨਾ, ਕੋਈ ਗੱਲਬਾਤ ਕਰਮਾਂ ਵਾਲੀ ਦੀ ਜਿਉਂਦੀ ਰਵੇ। 90,000 ਚ। ਤੇ ਆਜੋ ਇੱਕ ਵਾਰੀ ਕੈਮਰੇ ਤੇ ਫੇਰ ਕਰ ਲਈਏ ਆਪਾਂ ਸਾਰੀਆਂ ਮਈਆਂ, ਕੋਈ ਕਸਰ ਨਾ ਰਹਿ ਗਈ ਹੋਵੇ।
ਇੱਕ ਥਾਂ ਛੱਡ ਦੇ ਅਗਲੇ ਨੂੰ, ਬੱਚੇ ਨੂੰ ਛੱਡ ਦੇ, ਮੈਂ ਕਿਹਾ ਦੁੱਧ ਕੋਈ ਚੱਕਰ ਨਹੀਂ।
ਦੇਖੋ ਸੱਜਣੋ, ਇੱਕ ਤੋਂ ਇੱਕ ਆ ਟੌਪ ਕੁਆਲਿਟੀ ਦੀਆਂ ਝੋਟੀਆਂ। ਧੰਨਵਾਦ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।